ਕੜਾਕੇ ਦੀ ਠੰਡ, ਧੁੰਦ, ਗੜੇ ਮੀਂਹ ਤੋਂ ਬਾਅਦ ਆਖਿਰਕਾਰ Punjab ਵਾਸੀਆਂ ਨੂੰ ਸੂਰਜ ਦੇ ਚੰਗੀ ਤਰ੍ਹਾਂ ਦਰਸ਼ਨ ਹੋ ਹੀ ਗਏ ਨੇ। ਉੱਤਰ ਭਾਰਤ ਦੇ ਵਿੱਚ ਲੰਘੀ ਸ਼ਾਮ ਤੋਂ ਵੈਸਟਰਨ ਡਿਸਟਰਬੈਂਸ ਦਾ ਅਸਰ ਪੂਰੀ ਤਰ੍ਹਾਂ ਨਾਲ ਖਤਮ ਹੋ ਗਿਆ। Punjab, ਹਰਿਆਣਾ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੰਗਲਵਾਰ ਯਾਨੀ ਕਿ ਅੱਜ ਸਵੇਰੇ ਧੁੱਪ ਖਿੜੀ ਹੋਈ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਨੇ। ਦੋਵਾਂ ਸੂਬਿਆਂ ਦੇ ਵਿੱਚ ਅਗਲੇ 5 ਦਿਨ ਮੌਸਮ ਸਾਫ਼ ਹੀ ਰਹੇਗਾ। 3 ਦਿਨ ਮੀਂਹ ਪਿਆ, ਜਿਸ ਤੋਂ ਬਾਅਦ ਸੋਮਵਾਰ ਨੂੰ ਮੌਸਮ ਸਾਫ਼ ਰਿਹਾ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਧੁੱਪ ਨਹੀਂ ਸੀ ਨਿਕਲੀ। ਹਾਲਾਂਕਿ ਲੰਘੀ ਰਾਤ ਪਿਛਲੇ 4 ਦਿਨਾਂ ਦੀ ਤੁਲਨਾ ਦੇ ਵਿੱਚ ਵੱਧ ਠੰਡੀ ਸੀ ਤੇ Amritsar ਸਭ ਤੋਂ ਠੰਡਾ। ਇੱਥੇ ਰਾਤ ਦਾ ਤਾਪਮਾਨ 4.2 ਡਿਗਰੀ ਸੈਲਸੀਅਸ ਰਿਹਾ ਤੇ ਉਧਰ ਗੁਰਦਾਸਪੁਰ ਦਾ ਤਾਪਮਾਨ ਸੀ 6.8 ਡਿਗਰੀ। ਪਠਾਨਕੋਟ ਅਤੇ ਜਲੰਧਰ ਦੇ ਵਿੱਚ ਤਾਪਮਾਨ 7 ਡਿਗਰੀ ਸੀ ਅਤੇ ਲੁਧਿਆਣਾ ਦੇ ਵਿੱਚ 9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਅੱਜ ਯਾਨੀ ਕਿ ਮੰਗਲਵਾਰ ਨੂੰ ਪੂਰੇ Punjab ਦੇ ਵਿੱਚ ਧੁੱਪ ਖਿੜੀ ਹੋਈ ਹੈ।